ਜੰਗਾਂ ਵਿੱਚ ਉਹਨੇ ਆਪਣੇ ਜੌਹਰ ਦਿਖਾਏ ਸੀ।
ਹਾਂ।
ਉਹ ਤਾਂ ਉਹਨਾਂ ਦੀਆਂ ਜਿਹੜੀਆਂ ਔਰਤਾਂ ਸੀ, ਉਹ ਤਾਂ ਬੱਚਿਆਂ ਨੂੰ ਡਰਾਉਣ ਲੱਗ ਗਈਆਂ ਸੀਗੀਆਂ ਵੀ ਚੁੱਪ ਕਰ ਜਾ, ਇਹ ਆਉਂਦਾ ਹਰੀਆ, ਹਰੀਆ ਕਹਿੰਦੇ ਸੀ, ਨਹੀਂ ਤਾਂ ਨਲਵਾ ਆਉਂਦਾ।
ਅੱਛਾ। ਅੱਛਾ, ਹਰੀਆ ਕਹਿੰਦੇ ਸੀ।
ਉਹ ਆਪਣੀ ਭਾਸ਼ਾ 'ਚ ਕਹਿੰਦੇ ਸੀ ਹਰੀਆ ਰਾਗਲੇ।
ਹਾਂ, ਹਰੀਆ ਰਗਲੇ।
ਹਾਂ, ਰਾਗਲੇ ਮਤਲਬ ਆ ਰਿਹਾ ਹੈ, ਹਰੀਆ ਰਾਗਲੇ।
ਜਵਾਕਾਂ ਨੂੰ ਡਰਾਉਂਦੇ ਸੀ।
ਜਵਾਕਾਂ ਨੂੰ ਡਰਾਉਂਦੇ ਸੀ, ਜੇ ਕੋਈ ਦੁੱਧ ਨਹੀਂ ਪੀਂਦਾ ਸੀ ਉਹਨੂੰ ਕਹਿੰਦਾ ਪੀਲਾ ਪੀਲਾ ਨਹੀਂ, ਹਰੀਆ ਰਾਗਲੇ, ਉਹ ਤੋਂ ਜਵਾਕ ਦੁੱਧ ਪੀਣਾ ਡਰਦਾ। ਇਹੋ ਜਿਹੇ ਹਾਲਾਤ ਜਿਹੜੀ ਪੈਦਾ ਹੋ ਗਏ ਸੀਗੇ, ਇੰਨੀ ਜਾਣੀ ਦਹਿਸ਼ਤ ਪਾਈ ਹੋਈ ਸੀ ਹਰੀ ਸਿੰਘ।
ਹੂੰ। ਹਾਂ।
ਤੇ ਉਹ ਹੁਣ ਜਦੋਂ ਉੱਥੇ ਘਿਰਿਆ ਹੋਇਆ, ਉੱਧਰੋਂ ਕੋਈ ਮਦਦ ਨਹੀਂ ਆ ਰਹੀ ਲਾਹੌਰ ਤੋਂ, ਤਾਂ ਦੇਖਦੇ ਆ ਵੀ ਬੁਖਾਰ ਦੀ ਹਾਲਤ ਵਿੱਚ ਵੀ ਉਹ ਲੜ ਰਿਹਾ ਹੈ।
ਜੀ। ਜੀ।
ਔਰ ਉਹਦੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਬਿਮਾਰ ਹੈ, ਥੋੜੇ ਹੈ, ਪਿੱਛੋਂ ਕੁਝ ਨਹੀਂ ਆ ਰਿਹਾ, ਫਿਰ ਉਹ ਇਹ ਇਤਿਹਾਸ 'ਚ ਦੱਸਦੇ ਆ ਵੀ ਫਿਰ ਇਹਦੇ ਕਿਤੇ ਗੋਲੀ ਲੱਗ ਜਾਂਦੀ ਹੈ, ਇਹ ਜ਼ਖਮੀ ਹੋ ਜਾਂਦਾ ਹੈ।
ਠੀਕ ਹੈ।
ਫਿਰ ਉਹਨਾਂ ਨੇ ਇੱਕ ਪੂਰਾ ਜਾਣੀ ਐਨ ਆਪਣਾ ਜਿਵੇਂ ਇੱਕ ਨਾ ਹੁੰਦਾ ਵੀ ਸਾਰੇ ਜਾਣੇ ਵੀ ਇਹਨੂੰ ਘੇਰ ਲਓ, ਘੇਰ ਲਓ, ਜਿਵੇਂ ਉਹ ਜਾਣੀ ਪੂਰੇ ਦਾਅ ਪੇਚ ਨਾਲ ਜਾਣੀ ਇਹ ਨਹੀਂ ਨੂੰ ਨਿਕਲਣ ਦੇਣਾ।
ਘੇਰ ਲਓ। ਹੂੰ।
ਬਹੁਤ ਜ਼ਿਆਦਾ ਜ਼ਖਮੀ ਹਾਲਤ ਵਿੱਚ ਹੋ ਕੇ ਇਹ ਅੰਦਰ ਕਿਲ੍ਹੇ 'ਚ ਚਲਾ ਗਿਆ। ਉਦੋਂ ਜਾਣੀ ਇੱਕ ਤਰ੍ਹਾਂ ਦਾ ਛਲਣੀ ਸੀ ਸਰੀਰ। ਫਿਰ ਇਹਦਾ ਇੱਕ ਆਪਣਾ ਸੀਗਾ ਭਰਾਵਾਂ ਵਾਂਗੂ ਜਾਂ ਆਪਣੇ ਪੁੱਤਾਂ ਵਾਂਗੂ ਹੀ ਸੀ ਜਿਹੜਾ ਜਿਹਨੂੰ ਕਿਲ੍ਹਾ ਸੰਭਾਲਿਆ ਹੋਇਆ ਸੀਗਾ, ਉਹਨੂੰ ਕਹਿੰਦਾ ਵੀ ਓਨਾ ਚਿਰ ਨਹੀਂ ਨਸ਼ਰ ਕਰਨਾ, ਡਿਕਲੇਅਰ ਕਰਨਾ ਵੀ ਮੇਰੇ ਨਾਲ ਕੀ ਹੋਇਆ, ਜਿੰਨਾ ਚਿਰ ਪਿੱਛੋਂ ਲਾਹੌਰ ਤੋਂ ਮਦਦ ਨਹੀਂ ਆ ਜਾਂਦੀ, ਨਾ ਤੁਸੀਂ ਦੱਸਣਾ ਵੀ ਮੈਨੂੰ ਕੀ ਹੋਇਆ, ਜਾਣੀ ਉਹ ਜ਼ਖਮੀ ਹੈ, ਜਿਉਂਦਾ ਠੀਕ ਹੈ, ਵੀ ਇਹੀ ਦਹਿਸ਼ਤ ਪਾਈ ਰੱਖਣੀ। ਔਰ ਪਿੱਛੋਂ ਫਿਰ ਰੌਲਾ ਪੈ ਗਿਆ ਵੀ ਹਾਂ ਉੱਧਰੋਂ ਜੰਗ ਤੁਰ, ਉੱਤੋਂ ਫੌਜ ਤੁਰ ਪਈ ਲਾਹੌਰ ਤੋਂ।
ਹੂੰ।
ਜੋ ਫੌਜ ਤੁਰ ਪਈ ਲਾਹੌਰ ਤੋਂ ਤੇ ਉਹ ਮੈਦਾਨ ਛੱਡ ਕੇ ਭੱਜ ਗਏ ਪਠਾਣ ਵੀ, ਹੁਣ ਤਾਂ ਉਹ ਵੀ ਆ ਗਈ ਤੇ ਅਜੇ ਉਹ ਵੀ ਹੈਗੇ ਨੇ।
ਹੂੰ।
ਉਸ ਤੋਂ ਬਾਅਦ ਕਹਿੰਦੇ ਉਸ ਰਾਤ ਉੱਥੇ ਇਹਦੀ ਮੌਤ ਹੋ ਜਾਂਦੀ ਹੈ ਹਰੀ ਸਿੰਘ ਦੀ। ਬਾਅਦ ਚ ਇਹਦੇ ਪੁੱਤਰਾਂ ਨੂੰ ਸੁਨੇਹੇ ਭੇਜੇ ਜਾਂਦੇ ਆ, ਉੱਥੇ ਕਿਲ੍ਹੇ 'ਚ ਹੀ ਸੰਸਕਾਰ ਕੀਤਾ ਜਾਂਦਾ ਜਿੱਥੇ ਉਹਦੀ ਬਾਡੀ ਰੱਖੀ ਸੀ, ਜਿੱਥੇ ਉਹਦਾ ਸੰਸਕਾਰ ਕੀਤਾ ਗਿਆ। ਉਹ ਸਾਰੀਆਂ ਉਹ ਫੋਟੋਆਂ ਮੈਂ ਲੱਗੀਆਂ ਹੋਈਆਂ ਮੇਰੇ ਨਾਵਲ ਦੇ ਵਿੱਚ ਵੀ ਕਿਹੜੀ ਜਗ੍ਹਾ ਸੀ ਜਿੱਥੇ ਉਹਦਾ ਸਰੀਰ ਪਿਆ ਸੀ, ਕਿਹੜੀ ਜਗ੍ਹਾ ਸੀ ਜਿੱਥੇ ਉਹ ਸੰਸਕਾਰ ਕੀਤਾ ਗਿਆ ਉਹ ਸਾਰਾ।
ਹੂੰ।
ਤੇ ਉਸ ਤੋਂ ਬਾਅਦ ਜਿਹੜੀ ਸਮਾਂ ਪੈ ਕੇ ਜਾਣੀ ਜਦੋਂ ਸਾਰਾ ਕਿਰਿਆ ਕਰਮ ਜਾਣਾ ਜਾਂ ਭੋਗ ਪੈਣਾ ਹੁੰਦਾ ਜਾਂ ਜਿਸ ਤਰ੍ਹਾਂ ਦਾ ਵੀ ਰਸਮ ਰਿਵਾਜ ਉਸ ਵੇਲੇ ਸੀਗੇ, ਤੇ ਮਹਾਰਾਜਾ ਰਣਜੀਤ ਸਿੰਘ ਨੇ ਇਹਦੇ ਪੁੱਤਾਂ ਨੂੰ ਸੱਦਿਆ, ਸਾਰਿਆਂ ਨੂੰ ਪੁੱਛਿਆ ਵੀ ਪਹਿਲਾਂ ਤਾਂ ਉਹਨੇ ਹਿਸਾਬ ਲਾਇਆ
ਹਾਂ।
ਜਿਹੜਾ ਉਹਦਾ ਕਿਲ੍ਹੇਦਾਰ ਸੀਗਾ ਜਮਰੌਦ ਦਾ, ਉਹਨੂੰ ਬੁਲਾਇਆ ਵੀ ਉਹਦਾ ਖਜ਼ਾਨਾ ਵਗੈਰਾ ਕਿੱਥੇ ਆ। ਉਹ ਕਹਿੰਦਾ ਜੀ ਮੈਨੂੰ ਕੋਈ ਪਤਾ ਨਹੀਂ ਇਹਦੇ ਬਾਰੇ ਕਿੱਥੇ ਹੈਗਾ। ਤੇ ਕਹਿੰਦਾ ਵੀ ਉਹਦੀ ਜਾਇਦਾਦ ਦਾ ਹਿਸਾਬ ਲਾਇਆ ਗਿਆ ਵੀ ਕਿੰਨੀਆਂ ਕਿੰਨੀਆਂ ਜਗੀਰਾਂ ਸੀ ਇਹਦੇ ਕੋਲੇ, ਕਿੰਨਾ ਹੁੰਦਾ ਸੀਗਾ। ਉਹ ਉਸ ਵੇਲੇ ਦੇ ਹਿਸਾਬ ਨਾਲ ਦੱਸਦੇ ਨੇ ਵੀ 8 ਲੱਖ ਕੁਛ ਹਜ਼ਾਰ ਇਹਦਾ ਸਾਲਾਨਾ ਆਮਦਨ ਸੀਗੀ। ਉਸ ਅੱਜ ਦੇ ਮੇਰਾ ਖਿਆਲ ਹੈ 80-90 ਕਰੋੜ ਹੀ ਹੋਣਗੇ ਸ਼ਾਇਦ, ਬਹੁਤ ਜ਼ਿਆਦਾ ਹੋਣਗੇ ਉਸ ਵੇਲੇ ਦੇ 8 ਲੱਖ।
ਬਹੁਤ ਬਹੁਤ ਜ਼ਿਆਦਾ ਹੋਣਗੇ। ਹੂੰ।
ਤੇ ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਤਾਂ ਭਾਈ ਜ਼ਿਆਦਾ ਤੁਸੀਂ ਤਾਂ ਯੋਗ ਨਹੀਂ ਹੈਗੇ,
ਅੱਛਾ।
ਐਡੀ ਵੱਡੀ ਜਾਇਦਾਦ ਤੁਸੀਂ ਕਿਵੇਂ ਸੰਭਾਲੋਗੇ?
ਹਾਂ।
ਤੇ ਫਿਰ ਉਹਨਾਂ ਨੇ ਵੀ ਕਿਸੇ ਪੁੱਤਰ ਨੂੰ, ਵੱਡੇ ਨੂੰ, ਕਿਸੇ ਨੂੰ ਕਿੰਨੇ, ਕਿਸੇ ਨੂੰ ਕਿੰਨੇ ਕਰਕੇ ਤੇ ਉਹ 80,000 ਰੁਪਈਆ ਉਹਨਾਂ ਨੂੰ ਸਾਲਾਨਾ ਚਾਰਾਂ ਨੂੰ ਦੇ ਕੇ ਨਿਬੇੜਤਾ। ਤੇ ਉਹ ਸਾਰੇ ਜਿਹੜਾ ਸੀ ਉਹਦੀਆਂ ਜਗੀਰਾਂ ਫਿਰ ਆਪਣੇ ਰਾਜ ਵਿੱਚ ਸ਼ਾਮਲ ਕਰ ਲਈਆਂ। ਜਿੱਥੇ ਉਹਦਾ ਕੋਈ ਪੈਸੇ ਨਗਦ ਸੀ, ਕਿਸੇ ਸ਼ਾਹੂਕਾਰ ਕੋਲੇ ਸੀ, ਉਹ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰ ਲਏ।
ਹੂੰ।
ਤੇ ਰਣਜੀਤ ਸਿੰਘ ਆਪਣਾ ਜਿਸ ਤਰ੍ਹਾਂ ਦੇ ਮਹਾਰਾਜਾ ਹੁੰਦੇ ਨੇ, ਤੇ ਉਹ ਉਹਨਾਂ ਪੁੱਤਾਂ ਨੂੰ ਦੋ ਦੋ ਪਿੰਡ, ਇੱਕ ਪਿੰਡ, ਕਿਸੇ ਨੂੰ ਕੁਛ ਪਿੰਡ ਉਹ ਦਿੱਤੇ ਤੇ ਇਤਿਹਾਸ ਦੇ ਵਿੱਚੋਂ ਖਤਮ ਹੋ ਗਿਆ। ਤੇ ਉਸ ਤੋਂ 8 7 8 8 9 ਸਾਲ ਬਾਅਦ ਜਿਹੜਾ ਇਹ ਖਾਲਸਾ ਰਾਜ ਵੀ ਚਲਾ ਜਾਏਗਾ, ਰਣਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਖਤਮ ਹੋ ਜਾਂਦਾ।
ਅੱਛਾ, ਇੱਕ ਕੋਈ ਇਹ ਵੀ ਹੈ ਕਿ ਸਿੱਕੇ ਵੀ ਚੱਲੇ ਸੀ, ਚਲਾਏ ਸੀ।
ਹਾਂ, ਹੁਣ ਦੇਖੋ ਇੱਕੋ ਇਸ ਤਰ੍ਹਾਂ ਦਾ ਜਰਨੈਲ ਹੈ ਜਿਹਨੇ ਆਪਣੇ ਨਾਂ ਦੇ, ਜਦੋਂ ਉਹਨੇ ਕਸ਼ਮੀਰ ਦੇ ਵਿੱਚ ਦੇਖ ਲਿਆ ਵੀ ਇੰਨਾ ਵਧੀਆ ਪ੍ਰਬੰਧ ਹੈ ਇਹਦਾ, ਪੂਰੇ ਸਾਰੇ ਕਸ਼ਮੀਰ ਖਿੱਤੇ 'ਚ ਸ਼ਾਂਤੀ ਲਿਆਤੀ, ਜਿਹੜੇ ਕਿ ਸਦਾ ਹੀ ਉਪੱਦਰਵੀ ਰਹਿੰਦੇ ਸੀਗੇ।
ਹਾਂ। ਹੂੰ।
ਵੀ ਫਿਰ ਇਹਨੂੰ ਕਿਹਾ ਇੱਧਰੋਂ ਮਹਾਰਾਜਾ ਰਣਜੀਤ ਸਿੰਘ ਨੇ ਵੀ ਤੂੰ ਆਪਣੇ ਨਾਂ ਦਾ ਸਿੱਕਾ ਚਲਾ।
ਠੀਕ ਹੈ।
ਤੇ ਉਹ ਹਰੀਆ ਰੁਪਈਆ ਇਹੋ ਜਿਹਾ ਕੁਛ ਨਾਂ ਵੀ ਸੀ ਸ਼ਾਇਦ ਰੱਖਿਆ ਹੋਇਆ, ਤੇ ਹਰੀ ਰੂਪੀ, ਕੋਈ ਰੂਪੀ ਕਹਿੰਦੇ ਹੋਣੇ ਉਦੋਂ।
ਹੂੰ।
ਤੇ ਫਿਰ ਪਿਸ਼ੌਰ ਵਿੱਚ ਵੀ ਇਹਨੇ ਆਪਣਾ ਸਿੱਕਾ ਚਲਾਇਆ, ਉੱਥੇ ਵੀ ਗਵਰਨਰ ਉੱਥੇ ਰਿਹਾ, ਫਿਰ ਪਿਸ਼ੌਰ ਦਾ ਗਵਰਨਰ ਰਿਹਾ ਬਹੁਤ।
ਠੀਕ ਹੈ।
ਤੇ ਇਹ ਮੇਰਾ ਖਿਆਲ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੈ ਵੀ ਕੋਈ ਗਵਰਨਰ ਕਿਸੇ ਮਹਾਰਾਜ ਦੇ ਹੁੰਦਿਆਂ ਆਪਣਾ ਸਿੱਕਾ ਵੀ ਚਲਾਉਂਦਾ ਤੇ ਚੱਲਦਾ। ਇਹ ਉਹਦੀ ਜਿਹੜੀ ਵਫਾਦਾਰੀ, ਉਹਦੀ ਜਿਹੜੀ ਦਲੇਰੀ, ਸੂਰਮਗਤੀ, ਜੰਗ ਲੜਨ ਦੀ ਸੂਝ ਤੇ ਪ੍ਰਬੰਧ ਕਰਨ ਦੀ ਸੂਝ ਜਿਹੜੀ ਹੈ, ਉਹ ਸਾਰਾ ਕੁਝ ਹੀ ਜਾਣੀ ਸ਼ਾਮਲ ਨੇ ਇਹਦੇ 'ਚ। ਤੇ ਤਾਂ ਹੀ ਕੋਈ ਕਿਸੇ ਨੂੰ ਕਹਿੰਦਾ ਕੋਈ ਮਹਾਰਾਜਾ ਵੀ ਤੂੰ ਆਪਣੇ ਨਾਂ ਦਾ ਸਿੱਕਾ ਚਲਾ, ਔਰ ਉਹ ਇਤਿਹਾਸ ਵਿੱਚ ਉਹ ਸਿੱਕੇ ਮਿਲਦੇ ਨੇ ਅਜੇ ਵੀ ਹੈਗੇ।
ਜਿਵੇਂ ਅਖਾਣ ਬਣੀ ਵੀ ਹੈ, ਕਹਾਵਤ ਬਣੀ ਵੀ, ਉਹਦਾ ਸਿੱਕਾ ਚੱਲਦਾ ਬਈ ਉਹਦਾ, ਉਹ ਚੀਜ਼ ਹੈ।
ਉਹਦਾ ਸਿੱਕਾ ਹਾਂ, ਉਹ ਫਿਰ ਹਰੀ ਸਿੰਘ ਦਾ ਸਿੱਕਾ ਵੀ ਚੱਲਦਾ ਰਿਹਾ ਔਰ ਦੋ ਥਾਈਂ ਚੱਲਦਾ ਰਿਹਾ, ਹਾਂ, ਕਸ਼ਮੀਰ ਵਿੱਚ ਵੀ ਤੇ ਪਿਸ਼ੌਰ ਵਿੱਚ।
ਹੈਂ। ਹਾਂ, ਦੋ ਥਾਈਂ ਸਿੱਕਾ ਚੱਲ। ਹੂੰ। ਫਿਰ ਜਦੋਂ ਮੌਤ ਹੋ ਜਾਂਦੀ ਹਰੀ ਸਿੰਘ ਨਲੂਆ ਦੀ, ਮਹਾਰਾਜਾ ਰਣਜੀਤ ਸਿੰਘ ਨੂੰ ਫਿਰ ਝਟਕਾ ਤਾਂ ਬਹੁਤ ਵੱਡਾ, ਇਹ ਤੋਂ ਵੱਡਾ ਝਟਕਾ ਤਾਂ ਉਹਨਾਂ।
ਨਹੀਂ, ਬਿਲਕੁਲ। ਉਹ ਫਿਰ ਜਦੋਂ ਰਸਤੇ ਵਿੱਚ ਰਣਜੀਤ ਸਿੰਘ ਫੌਜ ਲੈ ਕੇ ਜਾਂਦਾ ਹੈ ਲਾਹੌਰ ਤੋਂ ਵਿਆਹ ਤੋਂ ਬਾਅਦ, ਉਦੋਂ ਰਸਤੇ ਵਿੱਚ ਇਹਨੂੰ ਪਤਾ ਲੱਗਦਾ ਵੀ ਉਹਦੀ ਤਾਂ ਮੌਤ ਹੋ ਗਈ ਹੈ।
ਹੂੰ ਹੂੰ ਹੂੰ।
ਫਿਰ ਕਹਿੰਦੇ ਵੀ ਉੱਥੋਂ ਹੀ ਵਾਪਸ ਮੋੜ ਲੈਂਦੇ ਨੇ ਫੌਜ ਨੂੰ ਵੀ ਹੁਣ ਉੱਥੇ ਨਿਕਲ ਗਿਆ ਉਹ। ਤੇ ਹਾਲਾਂਕਿ ਜਮਰੌਦ ਦਾ ਕਿਲ੍ਹਾ ਨਹੀਂ ਉਹ ਜਿੱਤ ਸਕੇ, ਪਰ ਉਹਨਾਂ ਨੂੰ ਸਭ ਤੋਂ ਵੱਡੀ ਖੁਸ਼ੀ ਇਹੀ ਸੀ ਪਠਾਣਾ ਨੂੰ ਵੀ ਅਸੀਂ ਹਰੀ ਸਿੰਘ ਨੂੰ ਮਾਰ ਲਿਆ।